ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਸਤਕਾਰ ਕਮੇਟੀ ਦੇ ਸੇਵਾਦਾਰਾਂ ਵੱਲੋਂ ਗਰੀਬ ਪਰਿਵਾਰ ਨੂੰ ਪੁਲਿਸ ਤੋਂ ਇਨਸਾਫ ਦਿਵਾਇਆ ਗਿਆ ਅਤੇ ਪੁਲਿਸ ਵੱਲੋਂ ਜੁਰਮ ਮੁਤਾਬਕ ਬਣਦੀਆਂ ਧਾਰਾਵਾਂ ਤਹਿਤ ਸੀਨਾ ਜ਼ੋਰੀ ਕਰਨ ਵਾਲੇ ਵਿਅਕਤੀਆਂ ਖਿਲਾਫ ਕੀਤਾ ਗਿਆ ਮਾਮਲਾ ਦਰਜ। ਜ਼ਿਲ੍ਹਾ ਸ਼ਾਹਪੁਰ ਕੰਡੀ ਦੇ ਅਧੀਨ ਆਉਂਦੇ ਪਿੰਡ ਉੱਪਰਲੀ ਜਿਆਣੀ, ਥਾਣਾ ਸ਼ਾਹਪੁਰ ਕੰਡੀ ਦੇ ਗਰੀਬ ਪਰਿਵਾਰ ਦੇ ਘਰ ਵਿੱਚ ਦਾਖਲ ਹੋ ਕੇ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਗੁੰਡਾਗਰਦੀ ਕਰਦਿਆਂ ਬੁਰੀ ਤਰ੍ਹਾਂ ਮਾਰ ਕੁਟਾਈ ਕੀਤੀ ਗਈ ਸੀ, ਪਰ ਸਬੰਧਤ ਪੁਲਿਸ ਵੱਲੋਂ ਹਮਲਾਵਰਾਂ ਉੱਪਰ ਬਣਦੀਆਂ ਧਾਰਾਵਾਂ ਤਹਿਤ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ ਸੀ। ਦੂਸਰੇ ਪਾਸੇ ਜਦ ਇਹ ਮਾਮਲਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਾਣਯੋਗ ਸਤਕਾਰ ਕਮੇਟੀ ਨੰਗਲ ਲੁਬਾਣਾ ਦੇ ਧਿਆਨ ਵਿੱਚ ਪੀੜਤ ਪਰਿਵਾਰ ਵੱਲੋਂ ਲਿਆਂਦਾ ਗਿਆ ਤਾਂ ਸੇਵਾਦਾਰਾਂ ਸੇਵਾਦਾਰ ਬਾਬਾ ਸੁਰਿੰਦਰ ਸਿੰਘ ਦੀ ਅਗਵਾਈ ਵਿੱਚ ਸਮੂਹ ਜਥੇਦਾਰਾਂ ਦਾ ਵਫਦ ਸੰਬੰਧਿਤ ਥਾਣੇ ਨਾਲ ਸੰਪਰਕ ਕੀਤਾ ਤਾਂ ਪੁਲਿਸ ਨੂੰ ਪੀੜਤ ਨਾਲ ਕੀਤੇ ਗਏ ਤਸ਼ੱਦਦ ਅਨੁਸਾਰ ਮਾਮਲਾ ਦਰਜ ਕਰਨ ਲਈ ਮਜਬੂਰ ਕੀਤਾ ਗਿਆ। ਦੂਸਰੇ ਪਾਸੇ ਥਾਣਾ ਸ਼ਾਹਪੁਰ ਕੰਡੀ ਦੀ ਪੁਲਿਸ ਵੱਲੋਂ ਬਰੀਕੀ ਨਾਲ ਤਫਤੀਸ਼ ਕਰਨ ਉਪਰੰਤ ਹਮਲਾ ਹਮਲਾਵਰ ਵਿਅਕਤੀਆਂ ਵਿਰੁੱਧ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਕ ਮਸਲਾ ਜਿਹੜਾ ਏ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਉੱਪਰਲੀ ਜਿਆਣੀ, ਜਿਹਨੂੰ ਕਿ ਥਾਣਾ ਅ, ਸ਼ਾਹਪੁਰ ਕੰਡੀ ਲੱਗਦਾ ਏ। ਵੀਰ ਜਿਹੜਾ ਏ ਪਿੰਡ ਉੱਪਰਲੀ ਜਿਆਣੀ ਦਾ ਰਹਿਣ ਵਾਲਾ ਤੇ ਕੁਝ ਹੀ ਅ, ਪਿੰਡ ਦੇ ਅ, ਵਿਅਕਤੀਆਂ ਵੱਲੋਂ ਇਹਨਾਂ ਦੀ ਜਿਹੜੀ ਭਾਰੀ ਕੁੱਟਮਾਰ ਜਿਹੜੀ ਕੀਤੀ ਸੀ, ਇਹਨਾਂ ਦੀ ਵਾਈਫ ਦੀ ਵੀ ਕੁੱਟਮਾਰ ਕੀਤੀ ਸੀ। ਸੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਦੇ ਸਬੰਧ 'ਚ ਵੀ ਇਹ ਮਸਲਾ ਆਇਆ ਸੀ ਤੇ ਅੱਜ ਅਸੀਂ ਥਾਣਾ ਸ਼ਾਹਪੁਰ ਕੰਡੀ ਪਹੁੰਚੇ ਸੀ ਤੇ ਇਸ ਵੀਰ ਨੂੰ ਇਨਸਾਫ ਅ, ਜਿਹੜਾ ਮਿਲਿਆ ਹੈ ਕਿ ਅ, ਜਿਹੜੀਆਂ ਧਾਰਾਵਾਂ ਨਾਲ ਬਣਦਾ ਪਰਚਾ ਸੀ, ਉਹ ਅ, ਪਹਿਲਾਂ ਪ੍ਰਸ਼ਾਸਨ ਨੇ ਸਿਰਫ ਤਿੰਨ ਸੌ ਤੇਈ ਦੀ ਰਪਟ ਪਾਈ ਸੀ। ਉਹ ਜਥੇਬੰਦੀ ਦੇ ਅ, ਦਬਾਅ ਸਦਕਾ ਜੋ ਬਣਦੀਆਂ ਧਾਰਾਵਾਂ, ਕਿਡਨੈਪਿੰਗ ਦਾ ਪਰਚਾ ਔਰ ਮਾਰੂ ਹਥਿਆਰਾਂ ਨਾਲ ਲੈਸ ਕਰਕੇ ਉਹ ਨਜਾਇਜ਼ ਤੌਰ ਤੇ ਹਿਰਾਸਤ ਰੱਖਣ ਦਾ ਜਿਹੜਾ ਪਰਚਾ ਅ, ਉਹ ਜਿਹੜਾ ਕੱਟ ਦਿੱਤਾ।